ਬਹੁਤ ਤੇਜ਼ੀ ਆ ਗਈ ਹੈ ਸਾਰੀ ਸਬਜ਼ੀਆਂ ਬਹੁਤ ਤੇਜ਼ੀ ਆ ਪਤਾ ਨਹੀਂ ਪਿੱਛੇ ਮਰ ਗਈ ਕਿਤੇ ਹੁਣ ਬਾਹਰੋਂ ਬਾਹਰਲੀ ਸਬਜ਼ੀ ਆ ਰਹੀ ਹੈ ਪਹਾੜੀ ਕੁੜੀ ਦੀ ਉਰੇ ਸਬਜ਼ੀ ਹੋਈ ਨਹੀਂ ਕੁਸ ਧੁੱਪ ਕਰਕੇ ਨਹੀਂ ਹੋਈ ਟੈਂਪਰੇਚਰ ਕਰਕੇ ਉਤਰ ਕੇ ਸਬਜ਼ੀ ਦਾ ਬਹੁਤ ਰਟਾ ਹਰੇਕ 100 ਤੋਂ ਪਾਰ ਹੈ ਕੋਈ ਮਰਜੀ ਸਬਜ਼ੀ ਨਹੀਂ ਜੋ 100 ਤੋਂ ਪਾਰ ਹੀ ਲੱਗੀ ਆ ਟਮਾਟਰ ਦੇਖ ਕੇ ਬਿਲਕੁਲ ਡਰ ਗਏ ਕੀ ਕੀ ਗੱਲ ਹੈ ਟਮਾਟਰ ਦੇਖ ਕੇ ਬਿਲਕੁਲ ਡਰ ਗਏ ਜੀ 100 ਰੁਪਏ ਪਰ ਮਾਡਲ ਹੋ ਗਿਆ 100 ਰੁਪਏ ਕਿਲੋ ਦਾ 120 ਰੁਪਏ ਕਿਲੋ ਪਹਿਲਾਂ ਕਿੰਨਾ ਸੀਗਾ ਪਹਿਲਾਂ ਤਾਂ 40-50 ਰੁਪਏ ਕਿਲੋ ਹੀ ਸੀ ਤੇ ਬਾਕੀ ਸਬਜ਼ੀਆਂ ਦਾ ਕੀ ਕੀ ਰੇਟ ਹੈ ਜੀ ਇਹ ਭਿੰਡੀ ਬਹੁਤ ਤੇਜ਼ ਹੈ ਸਾਰਾ ਕੁਝ ਚੇਂਜ ਹੈ ਜੀ ਭਿੰਡੀ 60 ਰੁਪਏ ਕਿਲੋ ਹੈ ਹੈ ਬੈਂਗਨ 60 ਰੁਪਏ ਕਿਲੋ 40 ਰੁਪਏ ਕਿਲੋ ਧਾਲ ਹੈ ਹੂੰ ਤੇ ਸੋ ਤੁਹਾਡਾ ਤੁਹਾਡੇ ਬਜਟ ਤੇ ਵੀ ਇਹਦਾ ਅਸਰ ਪੈਂਦਾ ਹੋਊਗਾ ਬਹੁਤ ਪੈਂਦਾ ਹੀ ਬਜਟ ਤੇ ਬਜਟ ਢਿਲ ਜਾਂਦਾ ਸਾਰੇ ਮਹੀਨੇ ਦਾ ਮਰਾ ਹੂੰ ਬਜਟ ਤੋਂ ਕੰਮ ਖਰਾਬ ਹੀ ਹੋ ਜਾਂਦਾ ਹੈ ਮਹਿੰਗਾਈ ਜ਼ਿਆਦਾ ਹੋਈ ਵੀ ਬਹੁਤ ਬਹੁਤ ਤੇਜ਼ੀ ਆ ਗਈ ਸਾਰੀ ਸਬਜ਼ੀ ਦੇ ਬਹੁਤ ਤੇਜ਼ੀ ਆ ਪਤਾ ਨਹੀਂ ਪਿੱਛੇ ਮਰ ਗਈ ਕਿਤੇ ਹੁਣ ਬਾਹਰੋਂ ਬਾਹਰਲੀ ਸਬਜ਼ੀ ਆ ਰਹੀ ਹੈ ਪਹਾੜੀ ਪੂੜੀ ਦੀ ਉਰੇ ਸਬਜ਼ੀ ਹੋਈ ਨਹੀਂ ਕੁਝ ਥੁੱਪ ਕਰਕੇ ਨਹੀਂ ਹੋਈ ਟੈਂਪਰੇਚਰ ਕਰਕੇ ਕਰਕੇ ਸਬਜ਼ੀ ਦਾ ਬਹੁਤ ਰੜਾ ਹਰੇਕ 100 ਤੋਂ ਪਾਰਿਆ ਕੋਈ ਮਰਜੀ ਸਬਜ਼ੀ ਨਹੀਂ ਜਾਓ 100 ਤੋਂ ਪਾਰੀ ਮਿਲ ਗਈ ਆ ਤਾਂ ਜੀ ਗੇਪ ਤੇ ਕਿੰਨਾ ਕਸਰ ਪਊਗਾ ਇਹਦੀ ਬਹੁਤ ਵੱਡਾ ਅਸਰ ਪੈਣਾ ਸਾਰਿਆਂ ਦੀ ਅਸਰ ਪੈਣਾ ਕੱਲੇ ਦੀ ਮੇਰੇ ਕੀ ਜਿੰਨੇ ਨੇ ਖਰੀਦਦਾਰਾਂ ਨੂੰ ਸਾਰਿਆਂ ਦੀ ਅਸਰ ਹੈ ਅਸਰ ਹੈ ਅਸਲ ਤਾਂ ਇਹ ਟੈਂਪਰੇਚਰ ਕਰਕੇ ਹੀ ਸਬਜ਼ੀ ਮਰੀ ਜਿਹੜੀ ਪੰਜਾਬ ਚ ਨਹੀਂ ਹੋਈ ਜਿਹੜੀ ਬਾਹਰੋਂ ਸਬਜ਼ੀ ਆ ਰਹੀ ਹੈ ਉਹਦੇ ਕਰਕੇ ਇਹ ਮਹਿੰਗੀ ਹੈ ਜੀ ਹੁਣ ਤਾਂ ਪਹਾੜਾਂ ਚ ਵੀ ਸ਼ੁਰੂ ਹੋ ਗਈ بارشਾਂ ਹੁਣ ਤਾਂ ਔਰੇ ਵੀ ਹੋ ਗਈ ਹੁਣ ਤਾਂ ਸਸਤੀ ਹੋ ਜੂਗੀ ਇਹ 5-10 ਦਿਨਾਂ ਨੂੰ ਸਸਤੀ ਹੋ ਜੂਗੀ ਸਬਜ਼ੀ ਯਾਨੀ ਕਿ ਹਾਂ ਦੋ ਮਹੀਨਾ ਡੇਢ ਮਹੀਨਾ ਬਹੁਤ ਤੇਜ਼ੀ ਨਾਲ ਸਬਜ਼ੀ ਦਾ ਰੇਟ ਦੇਗਾ ਜੇ ਟਮਾਟਰ ਸੀ ਟਮਾਟਰ ਪਹਿਲਾਂ ਆਮ 20-30 ਰੁਪਏ ਹੁੰਦੇ ਸੀ ਸਦਾ 100 150 ਰੁਪਏ ਦਾ ਟਮਾਟਰ ਦੇ ਰਹੇ ਨੇ ਬਹੁਤ ਤੇਜ਼ੀ ਹੈ ਬਹੁਤ ਜਿਆਦਾ ਤੇਜ਼ੀ ਹੈ ਬਾਕੀ ਸਬਜ਼ੀਆਂ ਚ ਵੀ ਇਦਾਂ ਹੀ ਆ ਸਾਰੀਆਂ ਸਬਜ਼ੀਆਂ ਚ ਬਹੁਤ ਤੇਜ਼ੀ ਹੈ ਬਹੁਤ ਤੇਜ਼ੀ ਆ ਜੀ ਜਿਹੜੇ ਤੇ ਜਿਹੜੇ ਵਾਲੀ ਆ ਗਏ ਨਾ ਸਬਜ਼ੀਆਂ ਸਾਰੀਆਂ ਹਿਮਾਚਲ ਦੀ ਆ ਰਹੀਆਂ ਨੇ ਕੁਝ ਹੋ ਬਾਰਸ਼ਾਂ ਕਰਕੇ ਖਰਾਬ ਹੋ ਗਈਆਂ ਤੇ ਮਾਰਕੀਟ 'ਚ ਬਹੁਤ ਅਸਰ ਆ ਸੁਣ ਸਾਬ ਜੀ ਅਭਿਆਰ ਗਾਹ ਨਹੀਂ ਹੈ ਪਹਾੜੀ ਲੱਕੇ 'ਚ ਜਿਹੜਾ بارش ਕਰ ਕਾਰਨ ਸਾਰਾ ਪਿਆਰ ਬਿਲਕੁਲ ਖਾਲੀ ਪੈਨੇ ਮਾਰਕੀਟ ਬਿਲਕੁਲ ਸਬਜ਼ੀਆਂ ਸਾਰੀਆਂ ਮੇਕੀ ਹੋ ਗਈ ਇਸ ਕਰਕੇ ਆਮ ਆਦਮੀ ਦੇ ਖਰਚੇ ਤੋਂ ਉੱਪਰ ਹੋ ਗਿਆ ਜਿਵੇਂ ਟਮਾਟਰ ਦੀ ਪਹਿਲਾਂ 50 60 ਹੋ ਗਿਆ ਸੀ ਹੁਣ 100 ਤੋਂ ਉੱਪਰ ਜਾ ਰਿਹਾ ਕਿਸ ਤਰ੍ਹਾਂ ਦੀ ਬੋਰ ਵਰਕਸ਼ਾਪ ਹੈ ਕਿ ਉਹਦੇ ਕਰਕੇ ਨਾ ਜਲਾ ਤੇ ਨੁਕਸਾਨ ਹੋਇਆ ਜੀ ਟਮਾਟਰ ਕਿੰਨੇ ਰੁਪਏ ਕਿਲੋ ਹੁਣ ਮਟਰ ਹੋ ਗਈ ਆਪਣਾ 120 ਤੋਂ ਲੈ ਕੇ 150 ਤੱਕ ਜੀ ਕੋਈ 100 ਡੇਲੀ ਦੇ ਰੇਟ ਵਿੱਚ ਨਹੀਂ ਘਟਾਇਆ ਜਾ ਰਿਹਾ ਗੋਭੀ ਗੋਭੀ 80 ਰੁਪਏ ਕਿਲੋ ਲੋਕ ਵੀ ਆ ਕੇ ਤੁਹਾਨੂੰ ਕਹਿੰਦੇ ਹੋਣਗੇ ਕਿ ਇੰਨਾ ਮਹਿੰਗਾ ਹੀ ਆ ਹਰ ਬੰਦਾ ਗਰੀਬ ਬੰਦੇ ਬਸ ਚੁਬਾਰ ਹੈ ਜੀ ਕਿ ਮੈਂ ਆਦਰਕ ਕੀ ਰੇਟ ਚਾਹ ਰਿਹਾ ਆਦਾ ਹੋ ਗਈ 150 ਰੁਪਏ ਕਿਲੋ ਘਿਰੋ ਕੱਢ ਗਿਆ ਤਾਂ ਨਾ 200 ਰੁਪਏ ਤੋਂ ਅੱਗੇ ਨੋ ਕਰਾਂਗਾ ਲਸਣ ਲਸਣ 200 ਪਲੱਸ ਆਈ 200 ਤੋਂ 250 ਰੁਪਏ ਦੇ ਦੇ ਕਹਿੰਦੇ ਇਹ ਤੋਰੀ ਵਗੈਰਾ ਭਿੰਡੀ 50 60 ਰੁਪਏ ਕਿਲੋ ਭਿੰਡੀ 40 50 ਰੁਪਏ ਕਿਲੋ ਹੁਣ 20 30 ਵਾਲਾ ਕੋਈ ਕੰਮ ਨਹੀਂ ਆਈ ਕਈਆ ਵੀ 40 ਰੁਪਏ ਕਿਲੋ ਹੋ ਗਈ ਅੱਛਾ ਸਿਰ ਤੁਹਾਡੇ ਨਾਲ ਵੀ ਆ ਕੇ ਲੋਕ ਕਸਟਮਰ ਲੜਦੇ ਹੋਣਗੇ ਵੀ ਐਨਾ ਰੇਟ ਲਾਇਆ ਹਰੇਕ ਨੂੰ ਪਰੰਤ ਇਹ ਜਿਹੜੀ 100 150 ਸਬਜ਼ੀ ਬੋਲੇ ਫਿਰ 400 ਬਣ ਜਾਂਦੀ ਹੈ ਅਗਲੇ çoğu konu var o verirler